ਆਓ ਜੀ, ਜੀ ਆਇਆਂ ਨੂੰ। ਅੱਜ ਉਹਨਾਂ ਪਿੰਡਾਂ ਦੇ ਵਿੱਚ ਆਏ ਹਾਂ ਜਿਨ੍ਹਾਂ ਪਿੰਡਾਂ ਦੇ ਵਿੱਚੋਂ ਸਾਡੀ ਜ਼ਿੰਦਗੀ ਸ਼ੁਰੂ ਹੋਈ ਸੀ, ਤੇ ਉਹਨਾਂ ਪਿੰਡਾਂ ਦੇ ਵਿੱਚ ਸਾਡੇ ਯਾਰ ਦੋਸਤ ਨਾ ਇਕੱਠੇ ਹੁੰਦੇ ਆ ਵੀ ਅਸੀਂ 2007-8 ਤੋਂ ਇੱਥੇ ਆਉਂਦੇ ਆ, ਤੇ ਉਹਨਾਂ ਦਿਨਾਂ 'ਚ ਸਾਨੂੰ ਬਾਈ ਮਿਲਦੇ ਹੁੰਦੇ ਸੀ। ਪਰ ਮੈਨੂੰ ਪਿੱਛੇ ਜੇ ਵੀਡੀਓ ਮਿਲਣ ਲੱਗੀ ਆ ਵੀ ਬਾਈ ਦੀ ਲੱਤ ਵੱਢੀ ਗਈ ਸੀਗੀ। ਤੇ ਇਹ ਉਹ ਮੁੰਡਾ ਵੀ ਜਿਨ੍ਹਾਂ ਦੇ ਨਾ ਪੈਲੀ ਹੁੰਦੀ ਆ, ਪਰ ਉਹ ਮਿਡਲ ਕਲਾਸ ਹੁੰਦਾ, 4-5 ਕਿੱਲਿਆਂ ਵਾਲਾ ਜ਼ਿਮੀਂਦਾਰ ਨਹੀਂ ਗਿਣਿਆ ਜਾਂਦਾ, 10 ਕਿੱਲੇ ਤੱਕ ਜ਼ਿਮੀਂਦਾਰ ਨਹੀਂ ਗਿਣਿਆ ਜਾਂਦਾ, ਰੋਟੀ ਪਾਣੀ ਉਹ ਚੱਲਦਾ। ਅੱਜ ਉਸ ਬੰਦੇ ਕੋਲੇ ਆਏ ਆ ਜਿਹਨੇ ਆਪਦਾ ਫਾਰਮ ਵੀ ਖੜਾ ਕੀਤਾ, ਰੋਟੀ ਪਾਣੀ ਵੀ ਸੋਹਣਾ, ਇੱਕ ਚੈਨਲ ਵੀ ਬਣਾਇਆ, ਚੈਨਲ ਬਹੁਤ ਸੋਹਣੇ ਰੂਪ ਚੱਲੀ ਜਾਂਦਾ, ਪਰ ਉਹਦੇ ਪੈਸੇ ਨਹੀਂ ਆਉਣ ਲੱਗੇ। ਸਾਨੂੰ ਬੜਾ ਦੁੱਖ ਹੋਇਆ ਵੀ ਯਾਰ ਵੀ 2 ਰੁਪਈਏ ਆਉਣੇ ਚਾਹੀਦੇ ਆ। ਸਤਿ ਸ੍ਰੀ ਅਕਾਲ ਜੀ ਬਾਬਾ ਜੀ।
ਸਤਿ ਸ੍ਰੀ ਅਕਾਲ ਜੀ।
ਆਹ ਬੰਦੇ ਦੀ ਲੱਤ ਇੱਥੋਂ ਵੱਢੀ ਹੋਈ ਆ, ਆਪਾਂ ਇਹਨੂੰ ਦਿਖਾ ਸਕਦੇ ਹਾਂ ਕਿ ਔਖਾ ਹੋ ਜਾਣਾ ਕਹਿਣਾ ਆਪਾਂ ਨੂੰ, ਕੋਈ ਸ਼ਰਮ ਤਾਂ ਹੈ ਨਹੀਂ ਆਪਾਂ ਨੂੰ, ਬੇਫਿਕਰ।
ਥੱਲੇ। ਹਾਂ, ਨਹੀਂ ਨਹੀਂ, ਕੋਈ ਚੱਕਰ ਨਹੀਂ। ਨਹੀਂ ਨਹੀਂ, ਲੈ ਦੱਸ, ਮੈਂ ਵੀਡੀਓ ਹੀ ਦੂਜੋਂ ਪਾਉਣਾ।
ਅੱਛਾ ਬਸ ਹਾਂ, ਇਹਦੇ ਚੈਨਲ ਬਾਈ ਦਾ ਚੱਲਦਾ ਇੱਕ ਬਾਬੇ ਦਾ ਪੂਰਾ ਵਧੀਆ ਲੈਵਲ।
ਹੂੰ।
ਅੱਛਾ, ਆਹ ਲੱਤ ਮੁੰਡਾ ਨੌਜਵਾਨ ਸੀ, ਉਸ ਟਾਈਮ ਵੀ ਨੌਜਵਾਨ ਸੀ, ਅੱਜ ਵੀ ਜਵਾਨ ਹੀ ਆ। ਆਹ ਲੱਤ ਵੱਢੀ ਹੋਈ ਆ। ਇਹ ਕਰਮਾਂ ਦੇ ਸੌਦੇ ਹੁੰਦੇ ਆ। ਕਿਹੜੇ ਦੇਸ਼ ਤੋਂ ਮੁੜਿਆ ਬਾਬਾ?
ਮੈਂ ਲਵਲਾਨ ਲਾਇਆ 4 ਸਾਲ।
400। ਜਾਣੀ ਕਿ ਰੋਟੀ ਪਾਣੀ ਦਾ ਪਹਿਲਾਂ ਵੀ ਇੱਥੇ ਸੋਹਣਾ ਸੀਗਾ, ਪੂਰੀ ਕਿਰਪਾ ਸੀ ਪਰਿਵਾਰ, ਜਾਣੀ ਪਿੰਡ ਦੇ ਵਿੱਚ ਇਹ ਹੈਗਾ ਪਿੰਡ ਰਾਮੋ ਵਾਲਾ ਪੁਰਾਣਾ।
ਬਹੁਤ ਵਧੀਆ। ਹੂੰ।
ਇਹ ਲੱਤ ਵੱਢੀ ਨੂੰ ਕਿੰਨੇ ਸਾਲ ਹੋ ਗਏ ਅੰਦਾਜ਼ਾ?
ਇਹ 16 ਦਾ ਐਕਸੀਡੈਂਟ ਹੋਇਆ ਵਾ ਆਪਣਾ।
16 ਦੇ ਵਿੱਚ। ਉਹ ਵੀ ਕੋਈ ਐ ਨਹੀਂ ਹੋਇਆ ਵੀ ਹੁੱਲੜਬਾਈ 'ਚ ਹੋਇਆ ਜਾਂ ਇਹ ਬੰਦੇ ਕੋਈ ਗਲਤ ਕੰਮ ਕਰਨਗੇ। ਆਨੰਦਪੁਰ ਸਾਹਿਬ ਜਾਂਦੇ ਆ ਤੋਂ ਟਰਾਲਾ ਪਲਟੇ, ਕਿੰਨੇ ਜਣੇ ਸੱਟਾਂ ਵੱਜੀਆਂ ਉਹ ਲਗਭਗ?
ਹਾਂਜੀ ਹਾਂਜੀ। ਮੈਂ ਤੇ ਇੱਕ ਅਮਰਜੀਤ ਮੁੰਡਾ ਸੀ, ਨੈਸਲੇ 'ਚ ਜੌਬ ਕਰਦਾ।
ਅੱਛਾ,
ਅਸੀਂ ਦੋਨੇ ਜਾਣੀ ਕਲੱਚ ਵਾਲੀ ਸਾਈਡ ਬੈਠੇ ਸੀ, ਸਾਡੇ ਦੋਵਾਂ ਦੇ ਲੱਤਾਂ 'ਤੇ ਹੀ ਸੀ।
ਓਕੇ।
ਜਾਣੀ ਮੇਰਾ ਗਿੱਟਾ ਫਿੱਸ ਗਿਆ ਸੀ, ਉਹਦੇ ਊਂ ਇੱਥੋਂ ਲੈ ਕੇ ਐਂ ਲੱਤ ਛਿੱਲੀ ਗਈ ਸੀ।
ਉਹਦਾ ਹੁਣ ਉਹ ਠੀਕ ਆ, ਉਹ ਬੰਦਾ ਉਹ ਵਧੀਆ, ਉਹਨੂੰ ਕੋਈ ਚੱਕਰ ਜਿਹੜੀ
ਹਾਂ, ਨਹੀਂ ਨਹੀਂ, ਉਹ ਸੈੱਟ ਆ, ਉਹ ਸੈੱਟ ਆ। ਜਾਣੀ ਉਹਦੀ ਸਕਿਨ ਜ਼ਰੂਰ ਕਾਲੀ ਹੋ ਗਈ ਸੀ, ਉੱਤੋਂ ਸਕਿਨ ਸਾਰੀ ਮੱਚ ਗਈ।
ਸਾਰਾ ਮੱਚ ਗਿਆ,
ਹਾਂ, ਪਤਾ ਨਹੀਂ ਸੜਕ ਛੁੜਕ ਦਾ ਕੋਈ ਇਨਫੈਕਸ਼ਨ ਜ਼ਿਆਦਾ ਹੋ ਜਾਂਦੀ ਹੁੰਦੀ ਆ, ਟਾਇਰ ਘਸੀ ਜਾਂਦੇ ਆ।
ਜਾਣੀ ਕਿ ਇਹ 2016 ਦਾ ਗੱਲ ਲੱਤ ਵੱਢੀ ਹੋਈ ਆ।
16 ਦੀ ਗੱਲ ਆ।
ਮੈਂ ਨਹੀਂ ਐਵੇਂ ਕਹਾਂ ਨਾ ਮਿਲਿਆ ਤੇ ਨਾ ਹੀ ਆਪਣਾ ਸਰਕਲ ਫਿੱਟ ਆ, ਵੀ ਕਾਰੋਬਾਰ ਹੋਏ ਜਦੋਂ ਮੇਰੇ ਮੂਹਰੇ ਵੀਡੀਓ ਆਉਣ ਲੱਗੀਆਂ, ਪਰ ਜਿਹੜੀ ਮੈਨੂੰ ਆਏ ਨਹੀਂ, ਜਾਣੀ ਕਿ ਇਹ ਹੁਣ ਤੁਸੀਂ ਐ ਤੁਰੇ ਆਉਂਦੇ ਨੂੰ ਪਛਾਣ ਨਹੀਂ ਸਕਦੇ ਵੀ ਲੱਤ ਵੱਢੀ।
ਨਹੀਂ, ਆਪਾਂ ਮਿਲਦੇ ਹੁੰਦੇ ਸੀ ਇਹ, ਜਾਣੀ ਐਂ ਲੰਘਦੇ ਟੱਪਦੇ ਮਿਲਣਾ, ਹੱਥ ਚੱਕ ਕੇ ਤੇ ਲੰਘ ਜਾਣਾ। ਹਾਂ, ਨਹੀਂ ਆਉਂਦੀ।
ਜਦੋਂ ਮੈਂ ਦੇਖਿਆ, ਮੈਂ ਕਿਹਾ ਬੰਦੇ ਦੀ ਲੱਤ ਵੱਢੀ ਹੋਈ ਆ, ਵੀ ਕਾਰਨ ਕੀ ਹੋਇਆ, ਪਤਾ ਤਾਂ ਕਰੀਏ ਗੱਲਬਾਤ।
ਹਾਂ, ਇਹ ਗੱਲ
ਇੱਥੇ ਆਉਣ ਦਾ ਸਭ ਤੋਂ ਵੱਡਾ ਰੀਜ਼ਨ ਇਹ ਸੀ ਵੀ ਬੰਦੇ ਨੇ ਰੋਟੀ ਪਾਣੀ ਆਪਦਾ ਚੱਲਦਾ ਕੀਤਾ ਹੋਇਆ, ਲੱਤ ਵੱਢੀ ਦੀ ਸ਼ਰਮ ਨਹੀਂ ਮੰਨੀ। ਯਾਨੀ ਕਈ ਬੰਦੇ ਹੁੰਦੇ ਆ ਵੀ ਯਾਰ ਮੈਂ ਭੈੜਾ ਲੱਗਦਾ, ਵੀ ਮੇਰੇ ਰਿਸ਼ਤੇਦਾਰ ਕੀ ਕਹਿਣਗੇ, ਪਰ ਇਹ ਬੰਦਾ ਬੇਸੰਗ ਹੋ ਕੇ ਵੀਡੀਓ ਪਾਈ ਜਾਂਦਾ। ਵੀਡੀਓ ਵੀ ਇਸ ਲੈਵਲ ਦੀਆਂ, ਤੁਸੀਂ ਇਹ ਦੇਖੋਗੇ ਕਿਸੇ ਵੀਡੀਓ ਤੇ 5000 1000 ਲਾਈਕ, ਕਿਸੇ ਤੇ 7000 ਲਾਈਕ, ਕਿਸੇ ਤੇ 20,000 ਲਾਈਕ, ਤੇ ਪੈਸੇ ਨਹੀਂ ਆ ਰਹੇ। ਜੇ ਕੋਈ ਬੰਦਾ ਜਾਣਦਾ ਤੇ ਭਾਈ ਉਹ ਵੀ ਹੱਲ ਕਰਕੇ ਦਿਓ। ਅੱਛਾ, ਜ਼ਿੰਦਗੀ ਤੋਂ ਕੋਈ ਸ਼ਿਕਵਾ ਐਂ ਨਹੀਂ ਲੱਗਦਾ ਵੀ ਉਹ ਲਵਲਾਨ ਵਾਲੀ ਜ਼ਿੰਦਗੀ ਵਧੀਆ ਸੀ ਤੇ ਆ
ਨਾ, ਕੋਈ ਨਹੀਂ, ਬਹੁਤ ਵਧੀਆ। ਨਹੀਂ, ਉਹ ਹੈ ਤਾਂ ਉਹ ਵੀ ਵਧੀਆ ਸੀ। ਉਦੋਂ ਆਪਾਂ 70-80 ਹਜ਼ਾਰ ਰੁਪਈਆ ਨਾਰਮਲੀ ਮੈਂ ਮਹੀਨੇ ਦਾ ਕਮਾਈ ਜਾਂਦਾ ਸੀ।
ਜਾਣੀ 2015 ਦੇ ਵਿੱਚ?
15 'ਚ, ਜਾਣੀ ਉਦੋਂ ਪਹਿਲਾਂ 12 'ਚ ਗਿਆ, 15 ਦਾ ਹੀ ਬਹੁਤ ਸੋਹਣਾ। ਜਾਣੀ 16 'ਚ ਮੈਂ ਛੁੱਟੀ ਆਇਆ ਜਨਵਰੀ 'ਚ।
ਓਕੇ ਓਕੇ,
ਉਦੋਂ ਫਿਰ ਅਸੀਂ ਹੋਲੇ ਮਹੱਲੇ 'ਤੇ ਗਏ, ਉਦੋਂ ਆਉਂਦੇ ਹਾਂ ਦਾ ਐਕਸੀਡੈਂਟ ਹੋਇਆ।
ਜਾਣੀ ਨਾ ਤਾਂ ਆਪਾਂ ਨੂੰ ਉਦੋਂ ਸੀ, ਉਹ 3-4 ਸਾਲ ਮੈਂ ਮੰਜੇ ਤੇ ਵੀ ਕੱਢੇ ਆ, ਮੈਂ ਨਹੀਂ ਲੱਤ ਲਾਈ ਹੋਣੀ ਥੱਲੇ।
ਇਹ ਇਰੈਕਸ਼ਨ ਹੋ ਗਈ ਉਸ ਤੋਂ ਬਾਅਦ ਜਾਵੇ।
ਨਹੀਂ ਯਾਰ, ਇਹ ਨਾ ਮੈਂ ਸਰਜਰੀਆਂ ਹੀ 2-3 ਕਰਾਈਆਂ, ਇਹ ਥੋੜੀ ਜਿਹੀ ਨਾ ਸਕਿਨ ਨਾ ਮੱਚ ਨਹੀਂ ਜਾਂਦੀ ਹੁੰਦੀ ਜਿਵੇਂ, ਵੀ ਉੱਦਾਂ ਹੋ ਗਈ ਸੀ।
ਅੱਛਾ, ਘੜੀਸਿਆ ਗਿਆ,
ਹਾਂ, ਪਤਾ ਹੀ ਨਹੀਂ, ਸਾਰੀ ਉੱਤੋਂ ਲਾਹਤੀ ਸੀ ਉਹਨਾਂ ਨੇ, ਜਾਨ ਬਚ ਗਈ।
ਉਹ ਜਾਨ ਬਚ ਗਈ ਉਹਦਾ।
ਇਹ ਗੋਡੇ ਦੇ ਚੱਕਰ 'ਚ ਹੀ ਆਪਾਂ ਨੂੰ 3-4 ਸਾਲ ਜਾਣੀ ਉੱਤੇ ਲੱਗ ਗਏ। ਵੀ ਉਹ ਡਾਕਟਰ ਨੇ ਆਪਣੀ ਉਮਰ ਉਦੋਂ 27-28 ਸਾਲਾਂ ਦੀ, ਤੇ ਉਹ ਕਹਿੰਦਾ ਵੀ ਆਪਾਂ ਤੇਰਾ ਗੋਡਾ ਬਚਾਵਾਂਗੇ, ਵੀ ਉਮਰ ਤੇਰੀ ਹੈਗੀ।
ਓਕੇ, ਜੇ ਗੋਡਾ ਵੱਢਿਆ ਜਾਂਦਾ ਫੇਰ ਖਤਮ,
ਫੇਰ ਤਾਂ ਯਾਰ ਤੈਨੂੰ ਨਹੀਂ ਖਤਮ ਨਹੀਂ, ਲੋਕ ਆਏਂ ਵੀ ਫਿਰਦੇ ਆ।
ਪਰ ਇਹਨੂੰ ਮੋੜ ਨਹੀਂ ਨਾ ਪੈਂਦਾ।
ਪਰ ਜਾਣੀ ਹੁਣ ਜਿਵੇਂ ਮੈਂ ਵਹੀਕਲ ਚਲਾ ਲੈਣਾ, ਮੋਟਰਸਾਈਕਲ, ਟਰੈਕਟਰ, ਹਾਂ ਆਪੇ ਹੀ, ਹਾਂ ਇਹ ਬੈਂਡ ਆ, ਹੁਣ ਮੈਂ ਜਿਵੇਂ ਮਰਜ਼ੀ ਐਂ ਕਰੀ ਜਾਂਦਾ।
ਜਿਵੇਂ ਤੁਰਿਆ ਆਉਂਦਾ ਕਿੱਥੇ ਦਾ ਬੰਦੇ ਸਿੱਧਾ ਆਉਣਾ, ਕਿੱਥੇ ਆਏ ਆ ਮੋੜ ਪੈ ਗਿਆ। ਹਾਂ, ਬੈਂਡ ਤੋਂ ਕੰਮ ਲੈ ਸਕਦਾ।
ਹਾਂ, ਇਹ ਚੀਜ਼ ਆ।
ਚਲੋ ਸੋਹਣੀ ਜ਼ਿੰਦਗੀ ਆ, ਆਨੰਦ ਆ।
ਬਹੁਤ ਵਧੀਆ ਕਿਰਪਾ ਜੀ ਗੁਰੂ ਰਾਮਦਾਸ ਦੀ।
ਪਰ ਜੇ ਉੱਥੇ ਵੱਧ ਰਹਿੰਦੇ ਤਾਂ ਜ਼ਿਆਦਾ ਪੈਸੇ ਬਣਨੇ ਸੀ ਕਿ ਇੱਥੇ ਸੈੱਟ ਆ,
ਨਹੀਂ, ਉਹ ਅਣਜਲ ਹੀ ਨਹੀਂ ਸੀ ਆਪਣਾ ਉੱਥੇ, ਜਿੰਨਾ ਸੀ ਆਪਾਂ ਖਾਵਜ ਖਾ ਆਏ ਉੱਥੋਂ, ਖਤਮ ਕਰੇ ਆਏ।
ਜਿਹੜੀ ਉਹ ਆਪਾਂ ਖਤਮ ਕਰਿਆ ਸੀ। ਤੇ ਪਸ਼ੂ ਉਹ ਤੋਂ ਬਾਅਦ ਰੱਖੇ ਵਧਾਏ ਆ,
ਪਸ਼ੂ ਉਦੋਂ ਹਾਂ ਥੋੜ੍ਹੇ ਸੀ ਉਦੋਂ, 2-3, ਦੋ ਕੁ ਮੱਝਾਂ ਸੀ ਤੇ ਗਾਈਆਂ ਸੀ 4-5।
ਤੇ ਉਹ ਤੋਂ ਬਾਅਦ ਐਸੇ
ਜਾਣੀ ਇਹਨਾਂ ਨੇ ਖੇਤੀ ਵੱਲੀ ਵੱਧ ਗੌਰ ਕਰ ਲਈ ਸੀ ਉਦੋਂ।
ਜਿਹੜੀ ਤੁਸੀਂ ਇਹ ਦੇਖੋ ਵੀ ਬੰਦਾ ਲੱਤ ਕਹਿਣ ਦਾ ਮਤਲਬ ਹੈ ਨਹੀਂ ਗੀ, ਤੇ ਪਸ਼ੂਆਂ ਦੀ ਰੂਹ ਨਾਲ ਸੇਵਾ ਕਰਦਾ। ਤੁਸੀਂ ਇਹਦਾ ਇੱਕ ਚੈਨਲ ਆ ਬਾਈ ਦਾ, ਏਜੀ ਫਾਰਮ।
ਹਾਂਜੀ, AG farming.
ਚੈਨਲ ਦਾ ਪੂਰਾ ਨਾਮ ਕੀ ਆ? AG farming. ਉਹਦੀ ਮੈਂ ਫੋਟੋ ਵੀ ਦਿਖਾ ਦੇਣਾ, ਫੋਟੋ ਖੋਲ ਕੇ ਦਿਖਾ ਦੇ ਰਾਣੇ, ਨੇੜੇ ਕਰਕੇ ਦਿਖਾ ਦੇ। ਤੁਸੀਂ ਇਹਦੇ ਜਿੰਨੀਆਂ ਵੀਡੀਓ ਦੇਖੋਗੇ ਤੁਹਾਨੂੰ ਐਂ ਲੱਗੂ ਪਿੰਡਾਂ ਨਾਲ ਟੱਚ ਆ ਬੰਦਾ, ਕੋਈ ਸੰਗ ਨਹੀਂ, ਕੋਈ ਸ਼ਰਮ ਨਹੀਂ, ਜ਼ੋਰ ਲਾਉਂਦਾ ਆਪਦਾ ਪੂਰਾ, ਗਧੇ ਵਾਂਗੂ ਘੁਲਦਾ ਪਸ਼ੂਆਂ 'ਚ। ਐਂ ਲੱਗਦਾ ਵੀ ਬੰਦੇ ਨੂੰ ਮੋਹ ਆ ਚੀਜ਼ ਨਾਲ। ਇਹ ਚੈਨਲ ਨੂੰ ਵੱਧ ਤੋਂ ਵੱਧ ਤੁਸੀਂ ਜਿੰਨਾ ਵੱਧ ਤੋਂ ਵੱਧ ਫੋਲੋ ਵੀ ਕਰਾਓ, ਇਸ ਬੰਦੇ ਨੂੰ ਵੱਧ ਤੋਂ ਵੱਧ ਆਪਾਂ ਗਾਂਹ ਲੈ ਜਾਈਏ ਵੀ ਜਿਹੜਾ ਬੰਦਾ ਯਾਰ ਪਿੰਡ ਦੇ ਵਿੱਚ ਰਹਿ ਕੇ ਵੀ ਰੋਟੀ ਪਾਣੀ ਸੋਹਣਾ ਕਮਾਈ ਜਾਂਦਾ, ਉਨੇ ਕੁ ਬਣੀ ਜਾਂਦੇ ਜਿੰਨੇ ਕੁ ਉੱਥੇ ਬਣਦੇ।
ਵਧੀਆ ਜੀ ਲੱਗਾ ਰਹਿੰਦਾ ਯਾਰ ਇਹਨਾਂ 'ਚ।
ਜੀ ਲੱਗਾ ਰਹਿੰਦਾ ਵੀ ਆ।
ਹਾਂ, ਆਏਂ ਆ ਨਾ, ਦੇਖ ਮੇਰੀ ਸੁਣ, ਮੇਰਾ ਐਂ ਸਿਸਟਮ ਪਹਿਲਾਂ ਤੋਂ ਹੀ ਇਦਾਂ ਦਾ ਰਿਹਾ ਆਪਣਾ ਨੇਚਰ ਨਾ, ਨਾਰਮਲੀ ਜਿਵੇਂ ਪਸ਼ੂਆਂ 'ਚ ਖੇਤੀ ਨਾਲ ਦੇ ਧੰਦੇ ਜੇ ਨਾਲ ਜੁੜੇ ਵੇ ਸੀ।
ਹਾਂ
ਉਹ ਬਾ ਕਿਤੇ ਨਾ ਕਿਤੇ ਮੈਂ ਡਾਕਟਰ ਸੀ ਇੱਕ ਇੱਥੇ ਖੋਸੇ ਕੋਟਲੇ ਦਾ, ਉਹਨੇ ਮੈਨੂੰ ਕਹਿਤਾ ਸੀ, ਮੈਂ ਉਹਦੇ ਕੋਲੇ ਦਵਾਈ ਲੈਣ ਗਿਆ ਸੀ, ਉਹ ਕਹਿੰਦਾ ਲਾਤੀ ਇੱਕ ਗਈ ਤਾਂ ਗਈ, ਜਿਹੜੀ ਚੀਜ਼ ਹੈ ਨਹੀਂ ਉਹਨੂੰ ਨਾ ਬਹਿ ਵੀ ਰੋ ਉਹਨੂੰ।
ਹਾਂਜੀ, ਹਾਂ, ਉਹਨੂੰ ਜਿਹੜੀ ਹੈਗੀ ਉਹ ਵਰਤ ਲਾ।
ਹਾਂ, ਕਹਿੰਦਾ ਜਿੰਨਾ ਸਰੀਰ ਹੈਗਾ ਤੂੰ ਜਿੰਨੀ ਗੌਰ ਹੀ ਕਰ ਲਿਆ ਕਰ ਬੈਠਾ। ਬਾ ਫਿਰ ਉਦੋਂ ਮੈਨੂੰ ਆਏਂ ਸੀ ਵੀ ਕੰਮ ਵਾਲਾ ਸਰੀਰ ਸੀ, 3 ਸਾਲ ਬਹਿ ਕੇ ਬੋਡੇ ਕਰ ਲਿਆ। ਫਿਰ ਉਹ ਹਿੰਮਤ ਇਹੋ ਜਿਹੀ ਭਰੀ ਵਾ, ਵਾਹਿਗੁਰੂ ਦੇ ਲੜ ਲੱਗ ਗਏ ਤੇ ਬਸ ਹੌਲੀ ਹੌਲੀ ਆ ਸਾਰੇ ਆਪਣੇ ਟੀਕੇ ਭਰਾਏ ਵੇ ਆ।
ਅੱਜ ਜਿਹੜੀ ਆਪਦੇ ਹੱਥੀਂ ਪਸ਼ੂ ਇਹ ਤਿਆਰ ਕੀਤੇ ਹੋਏ ਸਾਰੇ, ਦੋਵਾਂ ਪਸ਼ੂਆਂ ਤੋਂ 15 ਆਪਦੇ ਹੱਥੀਂ ਕੀਤੇ ਆ, ਮੁੱਲ ਪਸ਼ੂ ਨਹੀਂ ਲਿਆ ਕੋਈ ਬਾਹਲਾ ਆਪਾਂ
ਹਾਂ, ਇਹ ਰਿਜ਼ਲਟ ਆਪਣਾ ਬਾਈ ਹੱਥੀਂ ਕੀਤੇ ਆ। ਨਹੀਂ, ਪਸ਼ੂ ਆਪਾਂ 2 ਮੱਝਾਂ ਤੋਂ 3 ਮੁੱਲ ਲਈਆਂ।
ਜਿਹੜੀਆਂ ਸ਼ੁਰੂ ਕੀਤੇ ਤੋਂ।
ਹਾਂ, ਨਹੀਂ ਜਦੋਂ ਉਹ ਵੀ ਉਦੋਂ ਲਈਆਂ ਜਦੋਂ ਆਪਾਂ ਨੂੰ ਆਪਦਾ ਆਪਾਂ ਬੇਸ ਬਣਾ ਲਿਆ ਵੀ ਇੱਕ ਹੁਣ ਆਪਾਂ ਲੈ ਲਈਏ, ਲੈ ਕੇ ਫਿਰ ਉਹ ਤੋਂ ਬੱਚੇ ਗਾਂਹ ਫਿਰ ਇੱਕ, ਹਰੇਕ ਸਾਲ ਯਾਨੀ 3 ਸਾਲ ਮੈਂ ਲਗਾਤਾਰ ਇੱਕ ਇੱਕ ਮੱਝ ਲੈਂਦਾ ਰਿਹਾ।
ਓਕੇ, ਜਿਹੜੀ ਤੁਸੀਂ ਤਰਸ ਨਹੀਂ ਖਾਣਾ, ਤਰਸ ਇਹ ਤਰਸ ਵਾਸਤੇ ਵੀਡੀਓ ਨਹੀਂ ਗੀ, ਇਹ ਵੀਡੀਓ ਆਪਾਂ ਤਾਂ ਬਣਾਈ ਆ, ਬੰਦੇ ਨੇ ਜ਼ੋਰ ਲਾਇਆ, ਤਰਸ ਵਾਲਾ ਤਾਂ ਇਸ ਵੀਡੀਓ 'ਚ ਮਤਲਬ ਹੀ ਕੋਈ ਨਹੀਂ ਵੀ ਜੁਰਤ ਵਾਲਾ ਕੰਮ ਆ।
ਤਰਸ ਨਹੀਂ ਬਾਈ, ਮੈਂ ਤਾਂ ਇਹ ਆ ਨਾ ਦੇਖ ਕਰ। ਮਤਲਬ ਕੋਈ ਆਪਾਂ ਤਾਂ ਇਹ ਆਨੇ ਆ ਵੀ ਕੰਮ ਕਰੋ।
ਹਾਂ, ਵੀ ਜੁਰਤ ਨਾਲ ਕੰਮ ਕਰੋ।
ਹਾਂ।
ਜੇ ਤੁਹਾਡੇ ਕੋਲੇ ਅੰਗ ਪੈਰ ਪੂਰੇ ਆ, ਤੁਸੀਂ ਬਾਹਰ ਦਾ ਮੂੰਹ ਨਾ ਦੇਖੋ, ਇੱਥੇ ਵੀ ਕੰਮ ਕਰ ਸਕਦੇ।
ਹੂੰ ਹੂੰ ਚੱਲਦਾ ਬਈ, ਵਧੀਆ ਚੱਲ।
ਇੱਥੇ ਇਹ ਤਾਂ ਨਹੀਂ ਕਿ ਵੀ ਦੁੱਧ ਵੇਚਣ ਤੁਹਾਨੂੰ ਮੋਗੇ ਜਾਣਾ ਪੈਂਦਾ, ਲੁਧਿਆਣੇ ਜਾਣਾ ਪੈਂਦਾ।
ਨਹੀਂ, ਹਜੇ ਤਾਂ ਆਪਾਂ ਇੱਥੇ ਹੀ ਡੈਰੀ ਤੇ ਹੀ ਆ।
ਜਿਹੜੀ ਪਿੰਡੋਂ ਦੁੱਧ ਲਈ ਜਾਂਦੇ ਲੋਕ ਤੇ ਹੈ ਨੈਚੁਰਲ ਦੁੱਧ।
ਲਈ ਜਾਂਦੇ ਆ, ਹਾਂ, ਨੈਚੁਰਲ ਬਾਈ ਜਮਾਂ।
ਜੇ ਕੋਈ ਬੰਦੇ ਨੇ ਮਹਿੰਗਾ ਦੁੱਧ ਲੈਣਾ, ਜਿਹੜਾ ਕਹਿੰਦਾ ਵੀ ਭਾਈ ਮੈਨੂੰ 100 ਰੁਪਏ ਮਿਲ ਜੇ, ਕਿਲੋ 100 ਮਿਲ ਜੇ, ਮਿਲੇ ਓਰੀਜਨਲ, ਤੁਸੀਂ ਤਾਂ ਵੀ ਲਿਆ ਸਕਦੇ ਵੀ ਤੁਹਾਨੂੰ ਓਰੀਜਨਲ।
ਹੂੰ ਹਾਂ ਹਾਂ, ਐਰਕੀ ਆਪਾਂ ਬਣਾਵਾਂਗੇ ਜਗਾੜ ਖੋਏ ਵਾਲਾ ਵੀ, ਖੋਏ ਵਾਲਾ ਜੋ ਜਿਵੇਂ ਆ ਸੀਜ਼ਨ ਸਿਆਲਾਂ ਦਾ
ਉਹ ਜਿਵੇਂ ਬਾਈ ਰਾਡੂ ਹੋਣੀ ਪਾਉਂਦੇ ਆ, ਉਹ ਬਾਈ ਗੁਲਾਬ ਜਾ ਕੇ, ਹਾਂ ਰੇਡੂ ਹੋਣੀ ਉਹ ਪਾਉਂਦੇ ਨਾ ਜੁਗਾੜ, ਉਹਨਾਂ ਦਾ ਵੀ ਸਿਸਟਮ ਡੈਰੀ ਦਾ ਚੱਲ ਪਿਆ ਨਾਲ।
ਰੇਡੂ ਹੁਣੀ। ਹਾਂ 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 ਹਾਂ, ਉਹ ਬਣਾਉਂਦੇ ਆ। ਹਾਂ ਬਾਈ, ਹਾਂ ਉਹਨਾਂ ਦਾ ਚੱਲ, ਪਰ ਆਏ ਆ ਨਾ ਆਪਾਂ ਕਿਸੇ ਚੀਜ਼ ਨੂੰ ਵੀ ਮੈਂ ਤੇਜ਼ੀ ਨਹੀਂ ਕਰਦਾ ਭਰਾ, ਵੀ ਆਪਾਂ ਸਬਰ ਸੰਤੋਖ ਨਾਲ ਚੱਲਣ ਵਾਲੇ ਆ, ਤੇਜ਼ੀ ਕੀਤੇ ਕੁਛ ਨਹੀਂ, ਜੋ ਦਵਾਂਗੇ ਚੰਗਾ ਦਵਾਂਗੇ ਤੇ ਇਹ ਤਸੱਲੀ ਗਾਰੰਟੀ ਆਪਣੀ।
ਹਾਂ, ਕੁਆਲਿਟੀ ਉਹ। ਅੱਛਾ ਹੋਰ ਗੱਲ
ਤੂੰ ਬੈਠਾ ਯਾਰ ਆ, ਤੈਨੂੰ ਫੜ ਲੈਣ ਜੇ ਆਪਾਂ ਕੋਈ ਚੀਜ਼ ਮਾੜੀ ਦੇ ਦੀ।
ਨਹੀਂ, ਨਹੀਂ ਨਾਮ ਦਾ ਬਾਬਾ ਜੀ, ਗੁਰੂ ਰਾਮਦਾਸ ਦੀ ਕਿਰਪਾ।
ਹਾਂ, ਕੋਈ ਚੱਕਰ ਹੀ ਨਹੀਂ।
ਅੱਛਾ ਇਹ ਪਹਿਲੀ ਤੋਂ ਲੈ ਕੇ ਸਿਰੇ ਵਾਲੀ ਤੱਕ ਇਹਨੂੰ ਮੱਝਾਂ ਦੇ ਨਾਂ ਯਾਦ, ਅਸੀਂ ਪਿੰਡਾਂ 'ਚ ਰਹਿਣ ਵਾਲੇ ਆ, ਸਾਨੂੰ ਮੱਝਾਂ ਦੇ ਨਾਂ, ਇਹਨੇ ਮੱਝਾਂ ਦੇ ਕੱਟੀਆਂ ਦੇ ਨਾਂ ਰੱਖੀ ਬੈਠਾ।
<laughs> ਰੱਖੇ।
ਜਦੋਂ ਬੰਦੇ ਨੇ ਯਾਰ ਜੀ ਲਾਉਣਾ। ਅੱਛਾ ਜੇ ਕਿਸੇ ਨੂੰ ਮੰਨ ਲਓ 10 ਸਾਲ ਦੀ ਕੈਦ ਹੋ ਗਈ, ਉਹਨੇ ਵੀ ਕੈਦ ਕੱਟਣੀ ਹੋਈ ਆ, ਉਹ ਜਾਂ ਹੱਸ ਕੇ ਕੱਟ ਲਏ ਜਾਂ ਰੋ ਕੇ ਕੱਟ ਲਏ, ਕੈਦ ਹੀ ਕੱਟਦਾ।
ਹੂੰ ਕੱਟਣੀ ਆ ਬਾਈ, ਰੋ ਕੇ ਕੱਟ ਲੈ, ਸਹੀ ਗੱਲ।
ਆਪਾਂ ਕੈਦ ਤਾਂ ਨਹੀਂ ਕੱਟੀ ਜਾਂਦੇ, ਨਜ਼ਾਰੇ ਲੈਂਦੇ ਆ।
ਨਾ ਨਾ ਨਾ, ਆਪਾਂ ਪਸ਼ੂਆਂ ਨੂੰ ਨਹੀਂ ਕੱਟਣ ਦਿੰਦੀ, ਚਲਾ ਬਣਿਆ ਹੁਣ ਕੱਢੀਆਂ ਆਨੰਦ ਲੈਂਦੀਆਂ, ਇਹ ਨਹੀਂ ਕੋਈ ਗੱਲ।
ਹਾਂ, ਜਿਹੜੀ ਪੂਰੀ ਜ਼ਿੰਦਗੀ ਆ,
ਤੇ ਐਰਕੀ ਸਿਆਲਾਂ 'ਚ ਬਾਹਰ ਮੇਰਾ ਕੱਚਾ ਮਿੱਟੀ ਸਿੱਟੀ ਵੀ ਆ ਜਦੋਂ ਹੁਣ ਮੌਸਮ ਬਦਲ ਗਿਆ ਐਰਕੀ ਤਾਂ ਹੁਣ ਮੀਂਹ ਬਹੁਤ ਪੈ ਗਏ ਬਾਬੇ ਦੀ ਕਿਰਪਾ ਨਾਲ।
ਜਿਹੜੀ ਤੇਰਾ ਸਰਕਲ ਇੰਨੇ 'ਚ ਖੁਸ਼ ਆ ਪੂਰਾ,
ਹਾਂ, ਇਹ ਆਪਾਂ ਖੁੱਲੀਆਂ ਕਰ ਦੇਣੀਆਂ ਗਾਈਆਂ ਬਾਹਰ ਲਾ ਕੇ ਵਾਂਝ।
ਬਸ ਸਹੀ ਆ।
ਹੂੰ
ਤੁਸੀਂ ਇਸ ਵੀਡੀਓ ਨੂੰ ਤਰਸ ਨਹੀਂ ਕਰਨਾ, ਇਸ ਵੀਡੀਓ ਨੂੰ ਤੁਸੀਂ ਉਸ ਬੰਦੇ ਤੱਕ ਸ਼ੇਅਰ ਕਰਨਾ ਜਿਹੜੇ ਬੰਦੇ ਕਹਿੰਦੇ ਆ ਵੀ ਮੇਰੀ ਜ਼ਿੰਦਗੀ ਖਤਮ ਹੋ ਗਈ, ਵੀ ਅਸੀਂ ਕਰੋਨਾ 'ਚ ਮਾਰੇ ਗਏ ਸੀ ਜਾਂ ਹੁਣ ਹੜ੍ਹਾਂ 'ਚ ਮਾਰੇ ਗਏ ਸੀ।
ਹਾਂ, ਦਿਲ ਨਹੀਂ ਛੱਡਣਾ ਬਸ। ਹੂੰ
ਸਾਰਾ ਕੁਝ ਹੀ ਨਵਾਂ ਬਣ ਸਕਦਾ, ਬੰਦਾ ਜਿਉਂਦਾ ਹੋਵੇ, ਬੰਦਾ ਹਿੰਮਤ ਚਾਹੀਦੀ ਆ।
ਜਿਉਂਦਾ ਹੋਵੇ, ਹਿੰਮਤ ਚਾਹੀਦੀ ਭਰਾ ਬਸ।
ਧੰਨਵਾਦ। ਤੇ ਤੁਸੀਂ ਆਹ ਵੀਡੀਓ ਪਾਉਣ ਦਾ ਸਭ ਤੋਂ ਵੱਡਾ ਕਾਰਨ ਆ ਵੀ ਤੁਸੀਂ ਚੈਨਲ ਨੂੰ ਵੱਡਾ ਕਰੋ ਇਸ ਬਾਈ ਦੇ, ਜਿੰਨਾ ਵੱਧ ਤੋਂ ਵੱਧ ਤੁਸੀਂ ਇਹਨੂੰ ਮਸ਼ਹੂਰ ਕਰ ਸਕਦੇ ਆ। ਮੈਂ ਨਾਲ ਥੱਲੇ ਉਹਦਾ ਲਿੰਕ ਵੀ ਕਰੂੰਗਾ, ਜਿੰਨਾ ਵੱਧ ਤੋਂ ਵੱਧ ਮਸ਼ਹੂਰ ਕਰੋ, ਵੱਧ ਤੋਂ ਵੱਧ ਵੀਡੀਓ ਪਹੁੰਚਦਿਆਂ ਕਰੋ। ਜੇ ਉਹ ਤੁਸੀਂ ਸਹਾਇਤਾ ਕਰਨੀ ਆ, ਸਹਾਇਤਾ ਦਾ ਮਤਲਬ ਇਹ ਆ ਵੀ ਤੁਸੀਂ ਚੈਨਲ ਹੀ ਵੱਡਾ ਕਰਨਾ ਬਸ, ਹੋਰ ਕੁਛ ਨਹੀਂਗਾ।
ਹਾਂ ਬਸ, ਹੋਰ ਆਪਾਂ ਨੂੰ ਕੁਛ ਨਹੀਂ ਚਾਹੀਦਾ, ਇੰਨਾ ਹੀ ਬਹੁਤ ਆ ਬਸ।
ਤੇ ਇੰਨਾ ਹੀ ਜ਼ਰੂਰ ਆ। ਤੇ ਧੰਨਵਾਦ, ਗੁਰੂ ਰਾਮਦਾਸ ਕਿਰਪਾ ਰੱਖਣੇ ਇਹੋ ਜਿਹੇ ਭਰਾਵਾਂ ਤੇ। ਬੰਦੇ ਦਾ ਸਰੀਰ ਇੱਥੋਂ ਤੱਕ ਜਿਉਂਦਾ ਰਹਿ ਜੇ ਬੰਦਾ, ਬਾਕੀ ਸਾਰੇ ਹੱਲ ਕਰ ਸਕਦਾ।
ਸਹੀ ਗੱਲ ਹੈ।
ਸ਼ੁਕਰੀਆ ਜੀ ਮਹਾਰਾਜ। ਤੇ ਫੋਨ ਲਾਉਣ ਦੀ ਲੋੜ ਨਹੀਂ, ਫੋਨ ਲਾਉਣ ਨਾਲ ਇੱਥੇ ਕੁਛ ਨਹੀਂ ਮਿਲਣਾ। ਤੁਸੀਂ ਇਹ ਨਹੀਂ ਕਹਿਣਾ ਵੀ ਤੇਰੀ ਮਦਦ ਕਰਨੀ ਹੈ, ਮਦਦ ਨਾਲ ਬੰਦਾ ਉਦੋਂ ਵੀ ਖਤਮ ਹੋ ਜਾਂਦਾ, ਬੋਡਾ ਹੋ ਜਾਂਦਾ।
ਬੋਡਾ ਹੋ ਜਾਂਦਾ ਬੰਦਾ ਯਾਰ। ਮੈਂ ਵੇਖਿਆ ਮੰਗਣਾ ਸਭ ਤੋਂ ਔਖਾ, ਗੁਰੂ ਰਾਮਦਾਸ ਮੰਗਾਉਣ ਨਾ ਕਹੇ ਤੋਂ, ਪਰ ਆਪਦੀ ਹਿੰਮਤ ਕਰੋ।
ਹਾਂ ਹਾਂ,
ਮੈਂ ਮਾੜਾ ਟਾਈਮ ਬਹੁਤ ਵੇਖਿਆ ਜਦੋਂ ਮੰਜੇ ਤੇ ਸੀ।
ਬਥੇਰਾ ਵੀ ਜਿਹੜੇ 3 ਸਾਲ ਉਹ ਨਰਕ ਦੇਖਿਆ, ਰੋਟੀ ਪਾਣੀ ਤਾਂ ਪਹਿਲਾਂ ਵੀ ਨਹੀਂ ਖੜਾ ਸੀ, ਪਰ
ਹਾਂ, ਨਹੀਂ ਨਹੀਂ, ਖੜਦਾ ਨਹੀਂ ਹੁੰਦਾ ਕਹੋ ਬੰਦੇ ਦੇ। ਆਏਂ ਆ ਯਾਰ ਵੀ ਜੇ ਆਪਾਂ ਹੁਣ ਆਪਦੇ ਦਿਮਾਗ ਤੇ ਲੋਡ ਪਾਵਾਂਗੇ, ਉਹ ਚੀਜ਼ ਦਾ ਅਸਰ ਆਪਣੇ ਬੱਚਿਆਂ ਤੇ ਆਪਣੇ ਮਾਂ ਪਿਓ ਤੱਕ ਜਾਣਾ।
ਬੱਚਿਆਂ ਦੇ ਜੇ ਅੱਜ ਆਪਾਂ ਬੱਚਿਆਂ ਨੂੰ ਸਮਝਾਤਾ ਭਾਈ ਵੀ ਮੇਰੇ ਕੋਲੇ ਹੈ ਕੁਛ ਨਹੀਂ ਸੀ, ਆ ਸਾਰਾ ਕੁਝ ਤਾਂ ਬਣਿਆ ਜੇ ਮੈਂ ਹੈਗਾ।
ਹਾਂ ਹਾਂ, ਉਹਨਾਂ ਨੂੰ ਪਤਾ ਆਪਾਂ ਸਾਰੀ ਦਿਹਾੜੀ ਲਾਈ ਦੀ ਭਰਾ ਇੱਥੇ, ਸੁਬਾਹ ਸ਼ਾਮ ਆਪਣੀ ਪੱਕੀ ਡਿਊਟੀ ਆ।
ਹਾਂਜੀ, ਗੁੱਡ ਆ। ਤੇ ਬਾਕੀ ਬੱਚਿਆਂ ਦੇ ਸਾਰਾ ਪਰਿਵਾਰ ਬਾਈ ਹਿੰਮਤ ਕਰੇ ਤਾਂ ਸਾਰੇ ਹੱਲ ਹੋ ਸਕਦੇ ਆ।
ਹਾਂ, ਐ ਨਹੀਂ। ਹਾਂ, ਏਕੇ 'ਚ ਬਰਕਤ ਆ ਬਸ।
ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਏਜੀ ਫਾਰਮ ਵੀਡੀਓ ਚੈਨਲ ਤੁਸੀਂ ਵੱਧ ਤੋਂ ਵੱਧ ਗਾਂਹ ਦੀ ਗਾਂਹ ਭੇਜੋ। YouTube ਦਾ ਚੈਨਲ ਵੀ ਇਹੀ ਆ,
ਹਾਂ, ਬਣਾਇਆ ਨਿੱਕਾ ਜਿਹਾ ਉਧਰ ਅਜੇ ਆਪਾਂ ਉਹਨੂੰ ਵੱਡਾ ਕਰਾਂਗੇ।
ਨਿੱਕਾ ਜਿਹਾ, ਉਹਨੂੰ ਵੱਡਾ ਕਰ ਲਈਏ ਆਪਾਂ, ਇੰਸਟਾ ਨੂੰ ਵੱਡਾ ਕਰ ਲਈਏ। ਤੁਸੀਂ ਯਾਰ ਪਿੰਡਾਂ ਦੀ ਠੇਠ ਬੋਲੀ ਦੇਖਣੀ ਆ ਨਾ, ਤੁਸੀਂ ਚੈਨਲ ਨੂੰ ਫੋਲੋ ਕਰ ਲਓ।
ਸਹੀ ਹੈ। ਹੂੰ
ਧੰਨਵਾਦ, ਸ਼ੁਕਰੀਆ ਬਾਬਾ ਜੀ। ਜੀ ਹੋਇਆ ਹੁਣ।
ਓਕੇ ਜੀ।